ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Fact ਤੇ। ਸੋ ਗੱਲਬਾਤ ਅੱਜ ਦੀ ਬਹੁਤ ਹੀ ਦਿਲਚਸਪ ਹੈ ਔਰ ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਨੀ ਆਪਾਂ ਨੇ। ਸੋ ਗੱਲ ਕਰਾਂਗੇ ਜਦੋਂ ਰਾਜੇ ਮਹਾਰਾਜਿਆਂ ਦਾ ਟਾਈਮ ਹੁੰਦਾ ਸੀ ਤੇ ਅੰਗਰੇਜ਼ ਇਹਨਾਂ ਨੂੰ ਕਿੱਦਾਂ ਫੁੱਟ ਪਾ ਕੇ ਆਪਣੇ ਅੰਡਰ ਰੱਖਦੇ ਸੀ, ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਮਤਲਬ ਕਿ ਕੀ ਕੁਝ ਚਲਾਕੀਆਂ ਤੇ ਕਿਹੜੀਆਂ ਸਿਆਸਤਾਂ ਅੰਗਰੇਜ਼ਾਂ ਨੇ ਇਹਨਾਂ ਦੇਸੀ ਰਾਜਿਆਂ ਨਾਲ ਖੇਡੀਆਂ। ਹਾਂਜੀ, ਸੁਣੋ ਫਿਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਾਰੇ ਵੀ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਜ਼ਰੂਰ ਸਬਸਕ੍ਰਾਈਬ ਕਰ ਲਓ। ਤਾਂ ਦੋਸਤੋ, ਭਾਰਤ ਵਿੱਚ ਬਰਤਾਨਵੀ ਰਾਜ ਦੇ ਦੌਰਾਨ ਮੈਸੂਰ ਰਿਆਸਤ ਸਭ ਤੋਂ ਵੱਧ ਪ੍ਰਗਤੀਸ਼ੀਲ ਰਿਆਸਤ ਸੀ। ਇਹਦਾ ਸੰਵਿਧਾਨ ਜਿਹੜਾ ਇਹ ਉਚਿਤ ਸੀਗਾ ਤੇ ਚੁਣੇ ਹੋਏ ਮੈਂਬਰਾਂ ਦੀ ਵਿਧਾਨ ਸਭਾ ਸੀ ਜੋ ਰਿਆਸਤ ਦੀਆਂ ਸਰਕਾਰੀ ਨੀਤੀਆਂ ਨੂੰ ਨਿਰਧਾਰਤ ਕਰਦੀ ਸੀ। ਮੈਸੂਰ ਦਾ ਮਹਾਰਾਜਾ ਕ੍ਰਿਸ਼ਨ ਰਾਜਾ ਵਾਡੀਆਰ ਇਹ ਬੜਾ ਹੀ ਸੰਤ ਸੁਭਾਅ ਦਾ ਰਾਜਾ ਸੀ। ਪਰਜਾ ਨੂੰ ਉਸ ਉੱਪਰ ਭਰੋਸਾ ਸੀ, ਹਰ ਕੋਈ ਉਹਨੂੰ ਚਾਹੁੰਦਾ ਸੀ। ਉਹ ਇੱਕ ਆਦਰਸ਼ ਰਾਜਾ ਮੰਨਿਆ ਜਾਂਦਾ ਸੀ। ਪਰ ਉਹਨੇ ਰਿਆਸਤ ਦੇ ਰਾਜ ਪ੍ਰਬੰਧ ਦਾ ਸਾਰਾ ਕੰਮਕਾਜ ਦੀਵਾਨ ਨੂੰ ਸੌਂਪ ਛੱਡਿਆ ਸੀ। ਇਸ ਲਈ ਅਸਲ ਹਕੂਮਤ ਦੀਵਾਨ ਹੀ ਕਰਦਾ ਸੀ। ਮਸ਼ਹੂਰ engineer doctor M Visvesvaraya, Sir Albion Banerjee ਤੇ ਅੰਤਮ ਦੀਵਾਨ ਮਿਰਜ਼ਾ ਮੁਹੰਮਦ ਇਸਮਾਈਲ ਜਿਹੇ ਕਾਬਲ ਵਿਅਕਤੀ ਇਸ ਰਿਆਸਤ ਦੇ ਦੀਵਾਨ ਰਹੇ ਨੇ। ਇਹਨਾਂ ਦੀਵਾਨਾਂ ਚੋਂ ਹਰ ਕਿਸੇ ਦਾ ਰਾਜ ਪ੍ਰਬੰਧ ਚਲਾਉਣ ਦਾ ਢੰਗ ਆਪਣਾ ਆਪਣਾ ਸੀ ਤੇ ਇਹਨਾਂ ਕੋਲ ਪੂਰੀ ਪੂਰੀ ਤਾਕਤ ਸੀ। ਮਹਾਰਾਜਾ ਤਾਂ ਨਾਂ ਦਾ ਹੀ ਸ਼ਾਸਕ ਰਹਿ ਗਿਆ ਸੀ। ਵਿਧਾਨ ਸਭਾ ਦੀ ਆੜ ਵਿੱਚ ਹੀ ਦੀਵਾਨ ਨੇ ਸੱਤਾ ਹਥਿਆ ਲਈ ਸੀ ਤੇ ਉਹ ਇਸ ਹੱਦ ਤੱਕ ਪਾਵਰਫੁੱਲ ਹੋ ਗਿਆ ਸੀ ਕਿ ਕੁਝ ਵੀ ਕਰ ਸਕਦਾ ਸੀ। ਜਿਵੇਂ ਕੋਈ ਸੰਵਿਧਾਨ ਹੀ ਨਾ ਹੋਵੇ ਤੇ ਨਾ ਹੀ ਵਿਧਾਨ ਸਭਾ ਦੀ ਕੋਈ ਹੋਂਦ ਹੋਵੇ। ਵਿਧਾਨ ਸਭਾ ਨੇ ਸੁਧਾਰ ਲਈ ਕਈ ਮਤੇ ਪਾਸ ਕੀਤੇ ਜਿਨ੍ਹਾਂ ਨੂੰ ਕਿ ਕਾਨੂੰਨ ਦਾ ਰੂਪ ਦੇ ਦਿੱਤਾ ਗਿਆ। ਬ੍ਰਿਟਿਸ਼ ਹਕੂਮਤ ਦੇ ਸਿਖਰ ਤੇ ਉਹਨਾਂ ਦਿਨਾਂ ਵਿੱਚ ਵੀ ਮੈਸੂਰ ਰਿਆਸਤ ਨੂੰ ਲੋਕਤੰਤਰਵਾਦੀ ਰਿਆਸਤ ਦੇ ਰੂਪ 'ਚ ਮੰਨਿਆ ਜਾਂਦਾ ਸੀ ਤੇ ਇਹ ਸਮਝਿਆ ਜਾਂਦਾ ਸੀ ਕਿ ਉੱਥੇ ਜਨਤਾ ਦੀ ਆਵਾਜ਼ ਸੁਣੀ ਜਾਂਦੀ ਹੈ। ਪਰ ਅਸਲ 'ਚ ਹਾਲਾਤ ਇਹ ਸਨ ਕਿ ਦੀਵਾਨ ਦੀ ਤਾਨਾਸ਼ਾਹੀ ਅਕਸਰ ਜਨਤਾ ਦੀ ਆਵਾਜ਼ ਨੂੰ ਕੁਚਲਦੀ ਰਹੀ ਹੈ। ਮਿਰਜ਼ਾ ਇਸਮਾਈਲ ਬੜਾ ਹੀ ਚਤਰ ਸਿਆਸਤਦਾਨ ਸੀ। ਉਸ ਨਾਲ ਨਿੱਜੀ ਜੋੜ ਮੇਲ ਸੀ ਜਰਮਨੀ ਦਾਸ ਦਾ, ਜਿਹੜਾ ਇਹ ਜਾਣਕਾਰੀ ਦੇ ਰਿਹਾ। ਉਹ ਕਹਿੰਦਾ ਉਹਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਸੀ। ਜਰਮਨੀ ਦਾਸ ਕਹਿੰਦਾ ਲੰਡਨ 'ਚ ਹੋਈ ਗੋਲਮੇਜ ਕਾਨਫਰੰਸ ਵੇਲੇ ਵੀ ਅਸੀਂ ਦੋਵੇਂ ਇਕੱਠੇ ਸੀ। ਪੈਰਿਸ ਦੀਆਂ ਰੰਗੀਨੀਆਂ ਦੇ ਵਿੱਚ ਵੀ ਕੁਝ ਸਮਾਂ ਅਸੀਂ ਦੋਹਾਂ ਇਕੱਠਿਆਂ ਨੇ ਗੁਜ਼ਾਰਿਆ ਸੀ।
ਪਿੱਛੋਂ ਮੈਂ ਅਕਸਰ ਉਹਨੂੰ ਮੈਸੂਰ, ਬੰਗਲੌਰ, ਜੈਪੁਰ ਤੇ ਦਿੱਲੀ 'ਚ ਮਿਲਦਾ ਰਿਹਾ। ਪੰਦਰਾਂ ਵਰ੍ਹੇ ਉਹਨੇ ਰਿਆਸਤ ਉੱਤੇ ਬੜੀ ਸਖਤੀ ਨਾਲ ਹਕੂਮਤ ਕੀਤੀ। ਰਾਜ ਪ੍ਰਬੰਧ ਸੰਬੰਧੀ ਪੂਰੇ ਅਧਿਕਾਰ ਉਹਦੇ ਕੋਲ ਸਨ। ਮਹਾਰਾਜੇ ਤੇ ਰਾਜ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਰਾਜ ਕਾਜ ਦੇ ਮਾਮਲਿਆਂ 'ਚ ਕਿਸੇ ਤਰ੍ਹਾਂ ਦਾ ਦਖਲ ਨਹੀਂ ਸੀ ਦੇਣ ਦਿੰਦਾ ਤੇ ਇੱਕ ਤਰ੍ਹਾਂ ਨਾਲ ਤਾਨਾਸ਼ਾਹ ਹੀ ਬਣ ਬੈਠਾ ਸੀ। ਮਹਾਰਾਜੇ ਦੀ ਮਦਦ ਤੇ ਵਿਧਾਨ ਸਭਾ ਦੀ ਆੜ 'ਚ ਉਹ ਆਪਣੀ ਦੀਵਾਨਗਿਰੀ ਦੌਰਾਨ ਪੂਰੀ ਮਨਮਾਨੀ ਕਰਦਾ ਰਿਹਾ। ਮੈਸੂਰ ਤੇ ਬੰਗਲੌਰ ਨੂੰ ਸੋਹਣਾ ਬਣਾਉਣਾ ਉਹਦਾ ਖਾਸ ਸ਼ੌਂਕ ਸੀ। ਆਏ ਦਿਨ ਨਵੀਆਂ-ਨਵੀਆਂ ਇਮਾਰਤਾਂ ਤੇ ਸੜਕਾਂ ਬਣਵਾਉਂਦਾ ਰਹਿੰਦਾ। ਜਿਹੜੀ ਜਿਹੜੀ ਰਿਆਸਤ ਦਾ ਵੀ ਉਹ ਦੀਵਾਨ ਰਿਹਾ, ਉੱਥੋਂ ਉੱਥੋਂ ਦੀਆਂ ਰਾਜਧਾਨੀਆਂ ਨੂੰ ਨਵਾਂ ਰੂਪ ਦੇਣ ਲਈ ਉਸ ਨੇ ਉਹੀ ਢੰਗ ਅਪਣਾਏ। ਜੈਪੁਰ ਵਿੱਚ ਤਾਂ ਉਹ ਤਰੱਕੀ ਕਰਕੇ ਦੀਵਾਨ ਤੋਂ ਪ੍ਰਧਾਨ ਮੰਤਰੀ ਬਣ ਗਿਆ ਸੀ। ਜੈਪੁਰ ਨੂੰ ਗੁਲਾਬੀ ਨਗਰ ਕਿਹਾ ਜਾਂਦਾ। ਇਹ ਨਾਂ ਇਹ ਨਾਂ ਇੱਥੋਂ ਦੀਆਂ ਗੁਲਾਬੀ ਰੰਗ ਦੀਆਂ ਇਮਾਰਤਾਂ ਕਰਕੇ ਪਿਆ ਸੀ ਤੇ ਇਹ ਕੰਮ ਵੀ ਏਸੇ ਮਿਰਜ਼ਾ ਇਸਮਾਈਲ ਦਾ ਸੀ। ਉਸ ਨੇ ਇੱਥੇ ਦੀਆਂ ਸੜਕਾਂ ਦਾ ਨਿਰਮਾਣ ਵੀ ਬੜੇ ਯੋਜਨਾ ਢੰਗ ਨਾਲ ਕਰਵਾਇਆ ਸੀ। ਜੈਪੁਰ ਦੀ ਮੁੱਖ ਸੜਕ ਦਾ ਨਾਂ ਵੀ ਇਹਨੇ ਆਪਣੇ ਨਾਂ ਉੱਤੇ ਰੱਖਿਆ ਸੀ। ਬੰਗਲੌਰ ਵਿੱਚ ਆਏ ਦਿਨ ਭਾਰੀ ਗਿਣਤੀ ਵਿੱਚ ਅੰਗਰੇਜ਼ ਅਫਸਰ ਦੌਰੇ ਕਰਦੇ ਰਹਿੰਦੇ ਸਨ। ਇਹਨਾਂ 'ਚ ਫੌਜੀ ਅਫਸਰ ਵੀ ਹੁੰਦੇ ਤੇ ਦੂਜੇ ਅਧਿਕਾਰੀ ਵੀ। ਮੈਸੂਰ ਰਿਆਸਤ ਵਿੱਚ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਸੀ ਤੇ ਇਹ ਤਿਉਹਾਰ ਇੱਥੋਂ ਦੀ ਇੱਕ ਖਾਸ ਤੇ ਅਨੋਖੀ ਘਟਨਾ ਮੰਨੀ ਜਾਂਦੀ ਸੀ। ਦੁਸਹਿਰੇ ਦੇ ਦਿਨਾਂ ਵਿੱਚ ਦੇਸ਼ ਵਿਦੇਸ਼ ਦੇ ਯਾਤਰੀ ਇੱਥੇ ਆਇਆ ਕਰਦੇ ਸਨ। ਤਾਂ ਇਸ ਮੌਕੇ 'ਤੇ ਮੈਸੂਰ ਦੇ ਰਾਜ ਮਹਿਲ, ਇੱਥੋਂ ਦੀਆਂ ਪ੍ਰਮੁੱਖ ਅਟਾਰੀਆਂ, ਸੜਕਾਂ ਤੇ ਪਹਾੜੀ ਉੱਤੇ ਬਣੇ ਚਮੁੰਡਾ ਮੰਦਰ ਨੂੰ ਖਾਸ ਤੌਰ 'ਤੇ ਰੌਸ਼ਨੀਆਂ ਨਾਲ ਸਜਾਇਆ ਜਾਂਦਾ ਤੇ ਮਹਾਰਾਜਾ ਆਪਣੀ ਪੂਰੀ ਸ਼ਾਨੋ ਸ਼ੌਕਤ ਨਾਲ ਹਾਥੀ ਉੱਤੇ ਸਵਾਰ ਹੋ ਕੇ ਜਲੂਸ ਵਿੱਚ ਉਸ ਥਾਂ 'ਤੇ ਜਾਂਦਾ ਜਿੱਥੇ ਰਾਮ ਦੁਆਰਾ ਰਾਵਣ ਦੀ ਹੱਤਿਆ ਦੀ ਯਾਦ ਮਨਾਉਣ ਲਈ ਲੰਕਾਪਤੀ ਰਾਵਣ ਦਾ ਪੁਤਲਾ ਸਾੜਿਆ ਜਾਂਦਾ ਸੀ। ਦੇਸੀ ਤੇ ਅੰਗਰੇਜ਼ੀ ਫੌਜੀ ਬੈਂਡ ਬਾਜੇ ਉੱਥੇ ਵਜਾਏ ਜਾਂਦੇ। ਮੈਸੂਰ ਭਰ 'ਚ ਹਰ ਪਾਸੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਹੁੰਦੀਆਂ ਤੇ ਉਸ ਰਾਤ ਰਾਜ ਮਹਿਲ ਵਿੱਚ ਇੱਕ ਖਾਸ ਦਾਅਵਤ ਦਾ ਪ੍ਰਬੰਧ ਕੀਤਾ ਜਾਂਦਾ, ਜਿਹਦੇ ਵਿੱਚ ਭਾਰਤੀ ਤੇ ਯੂਰਪੀਅਨ ਦੋਹਾਂ ਤਰ੍ਹਾਂ ਦੇ ਮਹਿਮਾਨ ਬੁਲਾਏ ਜਾਂਦੇ ਸੀ, ਜਿਨ੍ਹਾਂ ਦਾ ਭਰਪੂਰ ਮਨੋਰੰਜਨ ਕੀਤਾ ਜਾਂਦਾ। ਤਰ੍ਹਾਂ ਤਰ੍ਹਾਂ ਦੇ ਭਾਰਤੀ ਸਾਜ਼ਾਂ ਦੀਆਂ ਧੁਨੀਆਂ, ਜਲ ਤਰੰਗ ਦੀਆਂ ਮਿੱਠੀਆਂ ਤਰੰਗਾਂ ਤੇ ਸਰਕਾਰੀ ਬੈਂਡਾਂ ਦੀਆਂ ਆਵਾਜ਼ਾਂ ਵਾਤਾਵਰਣ 'ਚ ਗੂੰਜ ਰਹੀਆਂ ਹੁੰਦੀਆਂ। ਤਾਂ ਬੰਗਲੌਰ ਬੜਾ ਹੀ ਸ਼ਾਨਦਾਰ ਸ਼ਹਿਰ ਸੀ। ਇੱਥੋਂ ਦਾ ਵਾਤਾਵਰਨ ਹੀ ਬੜਾ ਰੋਮਾਂਸਪੂਰਨ ਸੀ। ਤਾਂ ਘੋੜ ਦੌੜ, ਬਾਲਰੂਮ ਡਾਂਸ ਤੇ ਹੋਰ ਤਿਉਹਾਰਾਂ 'ਚ ਭਾਗ ਲੈਣ ਲਈ ਅੰਗਰੇਜ਼ ਮਰਦ ਤੇ ਔਰਤਾਂ ਇਕੱਠੀਆਂ ਹੁੰਦੀਆਂ ਤੇ ਅਜਿਹੇ ਹੀ ਮੌਕਿਆਂ ਉੱਤੇ ਮੈਸੂਰ ਰਿਆਸਤ ਦੇ ਰਾਜਕੁਮਾਰਾਂ ਨੂੰ ਅੰਗਰੇਜ਼ ਔਰਤਾਂ ਨਾਲ ਨੇੜਲੇ ਸੰਬੰਧ ਬਣਾਉਣ ਦਾ ਮੌਕਾ ਮਿਲਦਾ।
ਜਿਹਾ ਕਿ ਕਹਿ ਲਈਏ ਵੀ ਜਿਵੇਂ ਭਾਰਤੀ ਇਤਿਹਾਸ ਵਿੱਚ ਉਹ ਸਮਾਂ ਸੀ ਜਦੋਂ ਅੰਗਰੇਜ਼ ਔਰਤਾਂ ਨੇ ਭਾਰਤੀ ਰਾਜਕੁਮਾਰਾਂ ਤੇ ਮੰਤਰੀਆਂ ਨਾਲ ਬੇਝਿਜਕ ਮੇਲ-ਜੋਲ ਵਧਾਉਣਾ ਸ਼ੁਰੂ ਕਰਤਾ ਸੀ। ਅਜਿਹੇ ਸਮੇਂ ਆਪਸੀ ਪਿਆਰ ਸੰਬੰਧਾਂ ਦਾ ਕਾਇਮ ਹੋ ਜਾਣਾ ਆਮ ਗੱਲ ਹੋ ਗਈ ਸੀ। ਮੈਸੂਰ ਦੇ ਰਾਜੇ ਮਹਾਰਾਜੇ ਦਾ ਜਿਹੜਾ ਮਹਾਰਾਜਾ ਸੀ ਮੈਸੂਰ ਦਾ, ਇਹਦਾ ਕੋਈ ਪੁੱਤਰ ਨਹੀਂ ਸੀ। ਇਸ ਲਈ ਉਹਨੇ ਆਪਣੇ ਵਾਰਸ ਦੇ ਰੂਪ 'ਚ ਆਪਣੇ ਭਾਈ ਕੇ ਐਨ ਆਰ ਵਾਡੀਆਰ ਦੇ ਨਾਂ ਦਾ ਐਲਾਨ ਕਰਤਾ। ਇਸੇ ਨਾਤੇ ਉਹਨੂੰ ਮੈਸੂਰ ਦੇ ਯੁਵਰਾਜ ਦਾ ਅਹੁਦਾ ਵੀ ਦੇ ਦਿੱਤਾ। ਬਰਤਾਨਵੀ ਸਰਕਾਰ ਵੀ ਉਹਨੂੰ ਯੁਵਰਾਜ ਦੇ ਰੂਪ 'ਚ ਪ੍ਰਵਾਨਿਤ ਕਰ ਚੁੱਕੀ ਸੀ। ਯੁਵਰਾਜ ਸੀ ਜਿਹੜਾ, ਇਹ ਬੜਾ ਜਵਾਨ ਸੀ। ਅੰਗਰੇਜ਼ ਔਰਤਾਂ ਉਹਦੇ ਵੱਲ ਖਿੱਚੀਆਂ ਜਾਂਦੀਆਂ ਸਨ। ਉਹ ਵੀ ਉਹਨਾਂ ਦੇ ਸੰਗ ਸਾਥ ਦਾ ਆਦੀ ਹੋ ਚੁੱਕਾ ਸੀ। ਉਹ ਉਹਨਾਂ ਨੂੰ ਮਿਲਣ ਇੰਗਲੈਂਡ ਵੀ ਜਾਣ ਲੱਗ ਪਿਆ। ਯੁਵਰਾਜ ਦੀਆਂ ਇਹਨਾਂ ਹੀ ਇੰਗਲੈਂਡ ਫੇਰੀਆਂ ਦੇ ਦੌਰਾਨ ਜਿਹੜਾ ਮਿਰਜ਼ਾ ਇਸਮਾਈਲ ਸੀ, ਇਹਨੂੰ ਆਪਣੀ ਇੱਛਾ ਦੇ ਮੁਤਾਬਕ ਰਿਆਸਤ ਉੱਤੇ ਹਕੂਮਤ ਕਰਨ ਦਾ ਮੌਕਾ ਮਿਲਣ ਲੱਗਾ ਸੀ। ਦੀਵਾਨ ਦੀਆਂ ਲੋਕ ਵਿਰੋਧੀ ਤੇ ਰਿਆਸਤ ਲਈ ਨੁਕਸਾਨਦੇਹ ਯੋਜਨਾਵਾਂ ਦੇ ਸਿਰੇ ਚੜ੍ਹਨ ਲਈ ਯੁਵਰਾਜ ਦਾ ਬਾਹਰ ਜਾਣਾ ਜ਼ਰੂਰੀ ਸੀ। ਇਸ ਲਈ ਦੀਵਾਨ ਲਗਾਤਾਰ ਯੁਵਰਾਜ ਨੂੰ ਯੂਰਪ ਜਾਣ ਲਈ ਉਕਸਾਉਂਦਾ ਰਹਿੰਦਾ ਤੇ ਇਹਨਾਂ ਟੂਰਾਂ ਲਈ ਲੋੜ ਤੋਂ ਵੱਧ ਪੈਸੇ ਦਾ ਪ੍ਰਬੰਧ ਵੀ ਕਰਵਾ ਦਿੰਦਾ। ਪਰ ਜਿਉਂ-ਜਿਉਂ ਯੁਵਰਾਜ ਬਾਹਰਲੇ ਦੌਰਿਆਂ ਤੋਂ ਦੇਸ਼ ਵਾਪਸ ਆਉਂਦਾ ਤਾਂ ਉਹ ਰਿਆਸਤ ਦੇ ਮਾਮਲਿਆਂ 'ਚ ਜ਼ਿਆਦਾ ਦਿਲਚਸਪੀ ਲੈਣ ਲੱਗਦਾ। ਪਰ ਉਹਦੀ ਇਹ ਦਿਲਚਸਪੀ ਦੀਵਾਨ ਨੂੰ ਕਹਿ ਲਈਏ ਵੀ ਚੰਗੀ ਨਹੀਂ ਸੀ ਲੱਗਦੀ। ਦੀਵਾਨ ਨੇ ਮਹਾਰਾਜੇ ਤੇ ਯੁਵਰਾਜ ਵਿਚਕਾਰ ਵੀ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਵਿਦੇਸ਼ਾਂ ਵਿੱਚ ਯੁਵਰਾਜ ਦੇ ਚਾਲ ਚੱਲਣ ਸੰਬੰਧੀ ਮਨ ਘੜਤ ਕਿੱਸੇ ਸੁਣਾ ਸੁਣਾ ਕੇ ਉਹ ਮਹਾਰਾਜੇ ਨੂੰ ਭੜਕਾਉਣ ਲੱਗ ਪਿਆ। ਜਿਨ੍ਹਾਂ ਦਿਨਾਂ 'ਚ ਯੁਵਰਾਜ ਲੰਡਨ, ਪੈਰਿਸ ਅਤੇ ਹੋਰ ਯੂਰਪੀਅਨ ਰਾਜਧਾਨੀਆਂ ਦਾ ਦੌਰਾ ਕਰ ਰਿਹਾ ਸੀ ਤਾਂ ਜਰਮਨੀ ਦਾਸ ਵੀ ਉੱਥੇ ਹੀ ਸੀ। ਤਾਂ ਉਹ ਕਹਿੰਦਾ, ਮੈਨੂੰ ਉਹਦੀਆਂ ਗਤੀਵਿਧੀਆਂ ਦੀ ਸਿੱਧੀ ਜਾਣਕਾਰੀ ਸੀ। ਉਹ ਆਮ ਵਿਹਾਰ ਵਿੱਚ ਬਹੁਤ ਹੀ ਭੱਦਰ ਪੁਰਸ਼ ਸੀ ਤੇ ਰਾਜਕੁਮਾਰਾਂ ਲਈ ਲੋੜੀਂਦਾ ਸਵੈਮਾਨ ਵੀ ਉਹਦੇ ਵਿੱਚ ਸੀ। ਯੂਰਪ ਫੇਰੀਆਂ ਉੱਤੇ ਨਿਕਲੇ ਹੋਰ ਰਾਜਕੁਮਾਰਾਂ ਵਾਂਗ ਉਹ ਸ਼ਰਾਬ ਤੇ ਔਰਤ ਉੱਤੇ ਪੈਸਾ ਨਹੀਂ ਲੁਟਾਉਂਦਾ ਸੀ, ਲੋੜ ਤੋਂ ਜ਼ਿਆਦਾ ਕਦੇ ਖਰਚ ਨਹੀਂ ਸੀ ਕਰਦਾ। ਪਰ ਜਿਉਂ ਹੀ ਦੀਵਾਨ ਯੁਵਰਾਜ ਦੀਆਂ ਇਹਨਾਂ ਯਾਤਰਾਵਾਂ ਦੌਰਾਨ ਉਹਦੀਆਂ ਬਦਚਲਣੀਆਂ ਦੇ ਕਿੱਸੇ ਘੜ-ਘੜ ਕੇ ਮਹਾਰਾਜੇ ਨੂੰ ਭੜਕਾਉਂਦਾ ਰਹਿੰਦਾ ਸੀ, ਇਸ ਲਈ ਯੁਵਰਾਜ ਜਦੋਂ ਵੀ ਵਾਪਸ ਆਉਂਦਾ ਤਾਂ ਮਹਾਰਾਜੇ ਦੇ ਤੌਰ ਬਦਲੇ ਹੋਏ ਹੁੰਦੇ। ਹੌਲੀ-ਹੌਲੀ ਮਹਾਰਾਜੇ ਦੇ ਮਨ 'ਚ ਯੁਵਰਾਜ ਪ੍ਰਤੀ ਸਨੇਹ ਘਟਦਾ ਜਾ ਰਿਹਾ ਸੀ। ਆਪਣੀ ਆਖਰੀ ਯੂਰਪ ਯਾਤਰਾ ਤੋਂ ਬਾਅਦ ਜਦੋਂ ਯੁਵਰਾਜ ਭਾਰਤ ਮੁੜਿਆ ਤਾਂ ਬੰਬੇ ਠਹਿਰਿਆ। ਜਿਸ ਥਾਂ ਉਹ ਠਹਿਰਿਆ ਸੀ ਉਹਦਾ ਨਾਂ ਐਨਕਰੇਜ ਸੀ। ਇਹ ਮਕਾਨ ਅਪੋਲੋ ਬੰਦਰ ਦੇ ਸਾਹਮਣੇ ਸਟਰੈਂਡ ਸਟਰੀਟ ਵਿੱਚ ਸੀਗਾ। ਯੁਵਰਾਜ ਨੇ ਜਰਮਨੀ ਦਾਸ ਨੂੰ ਵੀ ਕੁਝ ਹਫ਼ਤਿਆਂ ਲਈ ਬੰਬੇ ਆ ਕੇ ਰਹਿਣ ਲਈ ਸੱਦਿਆ। ਉਹ ਕਹਿੰਦਾ, ਮੈਂ ਚਲੇ ਗਿਆ, ਪਰ ਕ੍ਰਿਕਟ ਕਲੱਬ 'ਚ ਠਹਿਰਿਆ ਸੀ ਮੈਂ।
ਕਲੱਬ ਦਾ ਸਾਰਾ ਖਰਚ ਮੈਂ ਆਪਣੀ ਜੇਬ 'ਚੋਂ ਕਰਦਾ ਰਿਹਾ। ਮੈਂ ਯੁਵਰਾਜ ਉੱਤੇ ਬੋਝ ਨਹੀਂ ਸੀ ਬਣਨਾ ਚਾਹੁੰਦਾ, ਕਿਉਂਕਿ ਉਹਨਾਂ ਦਿਨਾਂ 'ਚ ਉਹਦੀ ਮਾਲੀ ਹਾਲਤ ਖਾਸੀ ਖਰਾਬ ਹੋ ਚੁੱਕੀ ਸੀ। ਦੀਵਾਨ ਨੇ ਉਹਦਾ ਸਾਰਾ ਖਰਚ ਬੰਦ ਕਰਵਾ ਦਿੱਤਾ ਸੀ, ਇੱਥੋਂ ਤੱਕ ਕਿ ਉਹਦੇ ਡਾਕਟਰਾਂ ਦੇ ਬਿੱਲ ਤੇ ਹਵਾਈ ਯਾਤਰਾ ਦਾ ਕਿਰਾਇਆ ਤੱਕ ਦੇਣ ਤੋਂ ਮਨ੍ਹਾ ਕਰਤਾ ਸੀ। ਯੁਵਰਾਜ ਨੇ ਲੰਡਨ ਵਿਚਲੇ ਭਾਰਤੀ ਮਾਮਲਿਆਂ ਦੇ ਰਾਜ ਮੰਤਰੀ ਨੂੰ ਇੱਕ ਚਿੱਠੀ ਲਿਖ ਕੇ ਇਸ ਗੱਲ ਦੀ ਸ਼ਿਕਾਇਤ ਕੀਤੀ। ਖਰਚ ਚਲਾਉਣ ਲਈ ਉਹ ਆਪਣੇ ਜੇਵਰਾਤ ਆਦਿ ਵੇਚਣ ਲਈ ਬੰਬੇ ਦੇ ਜੌਹਰੀਆਂ ਨਾਲ ਗੱਲਬਾਤ ਚਲਾ ਰਿਹਾ ਸੀ। ਤਾਂ ਮੈਂ ਯੁਵਰਾਜ ਨੂੰ ਰੋਜ਼ ਮਿਲਣ ਜਾਂਦਾ, ਜਰਮਨੀ ਦਾਸ ਕਹਿੰਦਾ। ਆਪਣੇ ਭਾਈ ਮੈਸੂਰ ਦੇ ਮਹਾਰਾਜਾ ਨਾਲ ਹੋਈ ਤਣਾ ਤਣੀ ਤੇ ਸਰ ਮਿਰਜ਼ਾ ਇਸਮਾਈਲ ਦੁਆਰਾ ਵਿਛਾਏ ਗਏ ਨਿੰਦਿਆ ਜਾਲ ਦੇ ਕਾਰਨ ਯੁਵਰਾਜ ਨੂੰ ਮਾਨਸਿਕ ਤਣਾਅ ਰਹਿਣ ਲੱਗ ਪਿਆ। ਉਸ ਕਾਰਨ ਉਹਨੂੰ ਦਿਲ ਦੀ ਤਕਲੀਫ ਹੋਣ ਲੱਗ ਪਈ ਸੀ, ਪਰ ਉਹ ਉਂਝ ਪੂਰੀ ਹੋਸ਼ੋ ਹਵਾਸ ਵਿੱਚ ਸੀ। ਜਦ ਕਿ ਦੀਵਾਨ ਦੀ ਚੁੱਕ 'ਚ ਆ ਕੇ ਮੈਸੂਰ ਦੇ ਮਹਾਰਾਜੇ ਨੇ ਆਪਣੇ ਭਾਈ ਯੁਵਰਾਜ ਨੂੰ ਪਾਗਲ ਕਰਾਰ ਦੇ ਦਿੱਤਾ। ਯੁਵਰਾਜ ਨੇ ਆਪਣੇ ਮਨ ਦੀ ਭੜਾਸ, ਜਰਮਨੀ ਦਾਸ ਕਹਿੰਦਾ, ਮੇਰੇ ਸਾਹਮਣੇ ਕੱਢੀ ਤੇ ਮੈਨੂੰ ਖੱਤ ਵੀ ਦਿਖਾਏ ਜੋ ਕਿ ਮਹਾਰਾਜੇ ਨੇ ਉਹਨੂੰ ਲਿਖੇ ਸੀ। ਯੁਵਰਾਜ ਨੂੰ ਜਦੋਂ ਆਪਣੇ ਭਾਈ ਨਾਲ ਵਿਗੜੇ ਸਬੰਧਾਂ ਦੇ ਠੀਕ ਹੋਣ ਦੀ ਕੋਈ ਉਮੀਦ ਨਾ ਰਹੀ ਤੇ ਉਹਨੇ ਮੇਰੀ ਸਹਾਇਤਾ ਨਾਲ ਆਪਣਾ ਮਾਮਲਾ ਭਾਰਤ ਦੇ ਵਾਇਸਰਾਏ, ਬ੍ਰਿਟਿਸ਼ ਸਰਕਾਰ ਦੇ ਰਾਜਨੀਤਿਕ ਮੰਤਰੀ ਸਰ ਬਰਟਰੈਂਡ ਗਲੈਂਸੀ, ਮਹਾਤਮਾ ਗਾਂਧੀ ਤੇ ਹੋਰ ਕਾਂਗਰਸੀ ਨੇਤਾਵਾਂ ਤੱਕ ਪਹੁੰਚਾਉਣਾ ਚਾਹਿਆ। ਬੰਬੇ ਵਿੱਚ ਉਹਨੇ ਕੁਝ ਅਜਿਹਾ ਚਿੱਠੀ ਪੱਤਰ ਵੀ ਦਿਖਾਇਆ ਜਿਹਦੇ ਵਿੱਚ ਲੰਡਨ ਤੇ ਬੰਬੇ ਦੇ ਡਾਕਟਰਾਂ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਯੁਵਰਾਜ ਉੱਕਾ ਹੀ ਪਾਗਲ ਨਹੀਂ ਹੈ। ਉਹਨੇ ਮੈਨੂੰ ਸਰ ਸੁਲਤਾਨ ਮੁਹੰਮਦ ਸ਼ਾਹ ਆਗਾ ਖਾਨ ਦੀ ਇੱਕ ਚਿੱਠੀ ਵੀ ਦਿਖਾਈ। ਇਹ ਖੱਤ ਆਗਾ ਖਾਨ ਨੇ ਯੁਵਰਾਜ ਦੇ ਭਾਈ ਮੈਸੂਰ ਦੇ ਮਹਾਰਾਜੇ ਨੂੰ ਲਿਖਿਆ ਸੀ, ਜਿਹਦੇ ਵਿੱਚ ਯੁਵਰਾਜ ਦੇ ਵਿਵਹਾਰ ਦੀ ਪੂਰੀ ਪੂਰੀ ਪ੍ਰਸ਼ੰਸਾ ਕਰਦਿਆਂ ਹੋਇਆਂ ਇੱਥੋਂ ਤੱਕ ਲਿਖਿਆ ਸੀ ਕਿ ਯੁਵਰਾਜ ਨੇ ਆਪਣੇ ਯੂਰਪ ਦੌਰੇ ਸਮੇਂ ਉੱਥੇ ਯੂਰਪ ਵਾਸੀਆਂ ਦੇ ਮਨਾਂ 'ਚ ਭਾਰਤੀ ਰਾਜਿਆਂ ਤੇ ਉਹਨਾਂ ਦੇ ਵਾਰਸਾਂ ਦੀ ਬੜੀ ਵਧੀਆ ਛਾਪ ਛੱਡੀ ਹੈ ਤੇ ਇਸ ਤਰ੍ਹਾਂ ਪੂਰਬ ਅਤੇ ਪੱਛਮ ਵਿਚਕਾਰ ਆਪਸੀ ਸੂਝ-ਬੂਝ ਪੈਦਾ ਕਰਨ ਵਿੱਚ ਸਹਾਇਕ ਸਿੱਧ ਹੁੰਦਿਆਂ ਹੋਇਆਂ ਯੂਰਪ ਉੱਤੇ ਭਾਰਤੀ ਸੱਭਿਅਤਾ ਤੇ ਸੰਸਕ੍ਰਿਤੀ ਦਾ ਪ੍ਰਭਾਵ ਪਾਇਆ ਹੈ। ਸਰ ਆਗਾ ਖਾਨ ਵਰਗੇ ਜਿਹੜੇ ਵਿਅਕਤੀ ਸੀ, ਇਹਦੇ ਖੱਤ ਤੋਂ ਆਪਣੇ ਭਰਾ ਦੇ ਚਰਿੱਤਰ ਦੀ ਅਸਲੀਅਤ ਜਾਣ ਕੇ ਤਾਂ ਮਹਾਰਾਜੇ ਦਾ ਯੁਵਰਾਜ ਪ੍ਰਤੀ ਰਵੱਈਆ ਬਦਲ ਜਾਣਾ ਚਾਹੀਦਾ ਸੀ, ਪਰ ਬਦਲਿਆ ਨਹੀਂ, ਕਿਉਂਕਿ ਉਹ ਆਪਣੇ ਦੀਵਾਨ ਦੀਆਂ ਗੱਲਾਂ ਉੱਤੇ ਜ਼ਿਆਦਾ ਵਿਸ਼ਵਾਸ ਕਰਦਾ ਸੀ ਤੇ ਦੀਵਾਨ ਦਾ ਰੁਖ ਦਿਨੋਂ ਦਿਨ ਯੁਵਰਾਜ ਪ੍ਰਤੀ ਵਧੇਰੇ ਤੀਬਰ ਰੂਪ ਧਾਰਨ ਕਰਦਾ ਜਾ ਰਿਹਾ ਸੀ। ਦੀਵਾਨ ਨਹੀਂ ਚਾਹੁੰਦਾ ਸੀ ਕਿ ਮਹਾਰਾਜੇ ਤੇ ਯੁਵਰਾਜ ਵਿਚਕਾਰ ਸੰਬੰਧ ਸੁਧਰਨ। ਅਜਿਹਾ ਹੋਣ ਨਾਲ ਦੀਵਾਨ ਦੀਆਂ ਉਹਨਾਂ ਯੋਜਨਾਵਾਂ ਉੱਤੇ ਪਾਣੀ ਫਿਰ ਫਿਰ ਸਕਦਾ ਸੀ ਜੋ ਉਹਨੇ ਰਿਆਸਤ ਉੱਤੇ ਮਨਮਾਨੀ ਨਾਲ ਹਕੂਮਤ ਕਰਨ ਦੀਆਂ ਬਣਾ ਰੱਖੀਆਂ ਸਨ।
ਯੁਵਰਾਜ ਦੇ ਜਿਉਂਦੇ ਜੀ ਉਹਨੂੰ ਦੱਸ ਦਿੱਤਾ ਗਿਆ ਸੀ ਕਿ ਹੁਣ ਉਹ ਰਿਆਸਤ ਦੀ ਗੱਦੀ ਦਾ ਹੱਕਦਾਰ ਨਹੀਂ ਰਹਿ ਗਿਆ, ਤੇ ਇਹ ਕਿ ਉਹਦਾ ਪੁੱਤਰ ਰਾਜਕੁਮਾਰ ਜੈ ਚਾਮਰਾਜ, ਜੋ ਮੈਸੂਰ ਦਾ ਮਹਾਰਾਜਾ, ਆਪਣੇ ਤਾਏ ਦੀ ਮੌਤ ਦੇ ਪਿੱਛੋਂ ਗੱਦੀ ਉੱਤੇ ਬਿਠਾਇਆ ਜਾਣਾ। ਤਾਂ ਪਿੱਛੋਂ ਰਾਜਕੁਮਾਰ ਜੈ ਚਾਮਰਾਜ ਵਡਿਆਰ ਹੀ ਮੈਸੂਰ ਦਾ ਰਾਜਾ ਬਣਿਆ ਤੇ ਭਾਰਤੀ ਮਹਾਰਾਜਿਆਂ ਵਿੱਚੋਂ ਸਭ ਤੋਂ ਵੱਧ ਮਸ਼ਹੂਰ ਵੀ ਹੋਇਆ। ਰਿਆਸਤ ਦੇ ਭਾਰਤ ਵਿੱਚ ਮਿਲ ਜਾਣ ਤੋਂ ਬਾਅਦ ਇਹੋ ਮਹਾਰਾਜਾ ਪਹਿਲਾਂ ਰਾਜ ਪ੍ਰਮੁੱਖ ਤੇ ਪਿੱਛੋਂ ਮੈਸੂਰ ਰਾਜ ਦਾ ਰਾਜਪਾਲ ਨਿਯੁਕਤ ਹੋਇਆ। ਇਹ ਬਹੁਤ ਵੱਡਾ ਵਿਦਵਾਨ ਸੀ, ਇਹਦੇ ਵਿੱਚ ਸਾਹਿਤਕ ਪ੍ਰਤਿਭਾ ਸੀ ਤੇ ਰਾਜ ਦੀ ਜਨਤਾ ਇਹਨੂੰ ਬਹੁਤ ਚਾਹੁੰਦੀ ਸੀ। ਤਾਂ ਯੁਵਰਾਜ ਨੇ ਇਸ ਮਾਮਲੇ 'ਚ ਕਾਨੂੰਨੀ ਰਾਏ ਜਿਹੜੀ ਇਹ ਲੈਣੀ ਚਾਹੀ ਕਿ ਉਹਦੇ ਪੁੱਤਰ ਨੂੰ ਮਹਾਰਾਜਾ ਆਪਣਾ ਵਾਰਸ ਬਣਾ ਸਕਦਾ ਜਾਂ ਨਹੀਂ। ਕਾਨੂੰਨ ਇਹ ਕਹਿੰਦਾ ਸੀ ਕਿ ਹਿੰਦੂ ਕਾਨੂੰਨ ਦੇ ਮੁਤਾਬਕ ਮਹਾਰਾਜਾ ਕੇਵਲ ਯੁਵਰਾਜ ਦੀ ਸਹਿਮਤੀ ਨਾਲ ਹੀ ਅਜਿਹਾ ਕਰ ਸਕਦਾ ਸੀ, ਕਿਉਂਕਿ ਯੁਵਰਾਜ ਦਾ ਇਹੋ ਇੱਕੋ ਇੱਕ ਪੁੱਤਰ ਸੀ ਤੇ ਯੁਵਰਾਜ ਦੀ ਅੰਤਿਮ ਕਿਰਿਆ ਕਰਨ ਲਈ ਕੋਈ ਹੋਰ ਪੁੱਤਰ ਨਹੀਂ ਸੀ, ਜਦਕਿ ਹਿੰਦੂ ਵਿਧੀ ਅਨੁਸਾਰ ਇਹ ਜ਼ਰੂਰੀ ਹੈ ਕਿ ਪਿਤਾ ਦੀ ਅੰਤਿਮ ਕਿਰਿਆ ਪੁੱਤਰ ਦੁਆਰਾ ਹੀ ਕੀਤੀ ਜਾਏ। ਜਿਨ੍ਹਾਂ ਦਿਨਾਂ 'ਚ ਜਰਮਨੀ ਦਾਸ ਕਹਿੰਦਾ ਮੈਂ ਬੰਬੇ ਯੁਵਰਾਜ ਨੂੰ ਮਿਲਿਆ, ਉਹਦਾ ਦਿਲ ਟੁੱਟ ਚੁੱਕਾ ਸੀ ਤੇ ਉਹ ਮੈਸੂਰ ਜਾਣ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉੱਥੇ ਉਹਦੇ ਨਾਲ ਚੰਗਾ ਸਲੂਕ ਨਹੀਂ ਕੀਤਾ ਜਾਣਾ ਤੇ ਇਹ ਕਿ ਮਹਾਤਮਾ ਤੇ ਦੀਵਾਨ ਉਹਦੇ ਮਾਣ ਮਰਤਬੇ ਅਨੁਸਾਰ ਉਹਦਾ ਸਵਾਗਤ ਨਹੀਂ ਕਰਨਗੇ। ਤਾਂ ਯੁਵਰਾਜ ਨੇ ਕਹਿੰਦਾ ਮੇਰੇ ਰਾਹੀਂ ਆਪਣਾ ਮਾਮਲਾ ਭਾਰਤ ਸਰਕਾਰ ਤੇ ਮਹਾਤਮਾ ਗਾਂਧੀ ਤੱਕ ਪਹੁੰਚਾਉਣ 'ਚ ਮੇਰੀ ਮਦਦ ਚਾਹੀ ਸੀ ਤੇ ਇਸ ਬਾਰੇ 'ਚ ਮੈਨੂੰ ਪੂਰੇ ਲਿਖਤੀ ਅਧਿਕਾਰ ਦੇ ਦਿੱਤੇ ਸਨ ਕਿ ਮੈਂ ਜੋ ਠੀਕ ਸਮਝਾਂ ਕਰਾਂ। ਦਿੱਲੀ ਆ ਕੇ ਮੈਂ ਵਾਇਸਰਾਏ, ਰਾਜਨੀਤਿਕ ਮੰਤਰੀ ਤੇ ਮਹਾਤਮਾ ਗਾਂਧੀ ਨਾਲ ਮੁਲਾਕਾਤ ਕਰਨ ਦਾ ਪਲਾਨ ਬਣਾਇਆ, ਪਰ ਇਹ ਤੋਂ ਪਹਿਲਾਂ ਕਿ ਮੈਂ ਇਹਨਾਂ ਲੋਕਾਂ ਨਾਲ ਮੁਲਾਕਾਤ ਕਰਨ 'ਚ ਸਫਲ ਹੁੰਦਾ, ਮੈਨੂੰ ਦਿੱਲੀ ਦੇ ਇੰਪੀਰੀਅਲ ਹੋਟਲ ਵਿੱਚ ਰਹਿੰਦਿਆਂ ਹੋਇਆਂ ਹੀ ਰੇਡੀਓ 'ਤੇ ਇਹ ਖਬਰ ਸੁਣਨ ਨੂੰ ਮਿਲੀ ਕਿ ਮੈਸੂਰ ਦਾ ਯੁਵਰਾਜ ਚੱਲ ਵਸਿਆ ਏ। ਇਹ ਦੁਖਦਾਈ ਖਬਰ ਸੁਣ ਕੇ ਮੈਨੂੰ ਬੜਾ ਦੁੱਖ ਹੋਇਆ। ਈਰਖਾ ਵਸ ਯੁਵਰਾਜ ਦੀ ਦੇਹ ਨੂੰ ਮੈਸੂਰ ਲੈ ਜਾਣ ਦੀ ਬਜਾਏ ਬੰਬੇ ਵਿੱਚ ਫੂਕ ਦਿੱਤਾ ਗਿਆ। ਹਾਲਾਂਕਿ ਰਿਆਸਤ ਦੇ ਵਾਰਸ ਹੋਣ ਦੇ ਨਾਤੇ ਉਹਦੀ ਦੇਹ ਨੂੰ ਮੈਸੂਰ ਲੈ ਜਾਣਾ ਚਾਹੀਦਾ ਸੀ। ਇਹਦੋਂ ਵੀ ਵੱਧ ਅਪਮਾਨ ਵਾਲੀ ਗੱਲ ਇਹ ਸੀ ਕਿ ਜਿਸ ਅਰਥੀ ਉੱਤੇ ਪਾ ਕੇ ਉਹਦੀ ਦੇਹ ਨੂੰ ਸਿਵਿਆਂ 'ਚੋਂ ਲਿਜਾਇਆ ਗਿਆ, ਉਹ ਯੁਵਰਾਜ ਦੇ ਕੱਦ ਤੋਂ ਕਾਫੀ ਛੋਟੀ ਸੀ ਤੇ ਮਾਤਮੀ ਜਲੂਸ ਦੇ ਦੌਰਾਨ ਉਹਦੇ ਪੈਰ ਅਰਥੀ ਤੋਂ ਬਾਹਰ ਲਟਕ ਰਹੇ ਸਨ। ਪਿੱਛੋਂ ਉਹਦੇ ਫੁੱਲ ਚੁੱਕ ਕੇ ਮੈਸੂਰ ਲਿਜਾਏ ਗਏ ਤੇ ਸਨਮਾਨ ਹਿੱਤ ਇੱਕ ਸਮਾਧੀ ਵੀ ਬਣਾਈ ਗਈ। ਇਸ ਤਰ੍ਹਾਂ ਭੇਦ ਭਰੀਆਂ ਹਾਲਤਾਂ 'ਚ ਮੈਸੂਰ ਦੇ ਪ੍ਰਭਾਵਸ਼ਾਲੀ ਯੁਵਰਾਜ ਦਾ ਅੰਤ ਹੋ ਗਿਆ ਤੇ ਫਿਰ ਮਹਾਰਾਜਾ ਦੀ ਮੌਤ ਉਪਰੰਤ ਯੁਵਰਾਜ ਦੇ ਪੁੱਤਰ ਨੂੰ ਮੈਸੂਰ ਦਾ ਮਹਾਰਾਜਾ ਬਣਾਇਆ ਗਿਆ। ਉਹਦੇ ਪਿਤਾ ਦੇ ਸ਼ਾਨਦਾਰ ਬੀਤੇ ਦੀ ਕਹਾਣੀ ਸੁਣਾਉਣ ਤੇ ਆਪਣੀ ਸੰਵੇਦਨਾ ਪ੍ਰਗਟ ਕਰਨ ਲਈ ਮੈਂ ਉਹਨੂੰ ਮਿਲਣ ਕਹਿੰਦਾ ਊਟਾ ਕਮੰਡ ਵੀ ਗਿਆ ਸੀਗਾ। ਤਾਂ ਭਾਰਤੀ ਜਿਹੜੇ ਭਾਰਤ ਵਿਚਲੇ ਬਰਤਾਨਵੀ ਅਧਿਕਾਰੀ ਸੀ, ਇਹ ਵੀ ਮਿਰਜ਼ਾ ਇਸਮਾਇਲ ਦੇ ਹੱਥਾਂ 'ਚ ਖੇਡ ਰਹੇ ਸਨ ਤੇ ਉਹਦੀਆਂ ਸਨਕਾਂ ਨੂੰ ਪ੍ਰਵਾਨਗੀ ਦੇ ਰਹੇ ਸੀ। ਤਾਂ ਇਹਨੇ ਆਪਣੀ ਦੂਜੀ ਕਿਤਾਬ ਵਿੱਚ ਵੀ ਲਿਖਿਆ ਹੋਇਆ, ਇਹਦੀ ਮਹਾਰਾਜਾ ਕਿਤਾਬ ਹੈ, ਉਹ ਵੀ ਪੜ੍ਹਨ ਯੋਗ ਹੈ। ਸਾਰੇ ਮਤਲਬ ਕਿ ਰਾਜਿਆਂ ਮਹਾਰਾਜਿਆਂ ਦੇ ਨੇ ਪਰਦੇ ਫੋਲੇ ਹੋਏ ਉਹਦੇ 'ਚ।
ਤਾਂ ਰਿਆਸਤਾਂ ਦੇ ਮਹਾਮੰਤਰੀ, ਵਾਇਸਰਾਏ ਤੇ ਰਾਜਨੀਤਿਕ ਵਿਭਾਗ ਦੇ ਅਧਿਕਾਰੀਆਂ ਦੀਆਂ ਕਠਪੁਤਲੀਆਂ ਸਨ ਇਹ, ਤੇ ਇਸ ਤਰ੍ਹਾਂ ਆਪਣੇ ਮਾਲਕਾਂ ਦੇ ਇਸ਼ਾਰਿਆਂ ਉੱਤੇ ਨੱਚਣ ਦੇ ਇਨਾਮ ਦੇ ਤੌਰ ਤੇ ਹੀ ਉਹਨਾਂ ਨੂੰ ਅਸੀਮ ਅਧਿਕਾਰ ਦਿੱਤੇ ਜਾਂਦੇ ਸਨ, ਜਿਨ੍ਹਾਂ ਦੇ ਬਲ ਉੱਤੇ ਉਹ ਭਾਰਤ ਸਮਰਾਟ ਦੀ ਸੱਤਾ ਨੂੰ ਸਥਿਰ ਰੱਖਦੇ ਸਨ। ਬਰਤਾਨੀਆ ਦੇ ਸਮਰਾਟ ਨੂੰ ਹੀ ਭਾਰਤ ਸਮਰਾਟ ਕਿਹਾ ਜਾਂਦਾ ਸੀ। ਇਸ ਸਮਰਾਟ ਦੇ ਦਰਬਾਰ ਵਿੱਚ ਵੀ ਉਹ ਤੌਰ ਤਰੀਕੇ ਵਰਤੇ ਜਾਂਦੇ ਸਨ ਜੋ ਕਿ ਮੁਗਲ ਸਮਰਾਟਾਂ ਦੇ ਕਾਲ 'ਚ ਮਸ਼ਹੂਰ ਸਨ। ਤਾਂ ਬ੍ਰਿਟਿਸ਼ ਸਾਮਰਾਜ ਜਾਰਜ ਪੰਜਵਾਂ ਜਦੋਂ ਉੱਨੀ ਸੌ ਗਿਆਰਾਂ 'ਚ ਭਾਰਤ ਆਇਆ ਤਾਂ ਉਹਦੀ ਤਾਜਪੋਸ਼ੀ ਦਾ ਜਸ਼ਨ ਮਨਾਉਣ ਲਈ ਦਿੱਲੀ ਦਰਬਾਰ ਲੱਗਿਆ। ਇਸ ਮੌਕੇ ਉੱਤੇ ਭਾਰਤੀ ਰਿਆਸਤਾਂ ਦੇ ਸਾਰੇ ਰਾਜਿਆਂ ਨੂੰ ਵੀ ਆਪਣੇ ਮਹਾਪ੍ਰਭੂ ਅੱਗੇ ਆਪਣੀ ਨਿਸ਼ਠਾ ਪ੍ਰਗਟ ਕਰਨ ਤੇ ਸਲਾਮਾਂ ਕਰਨ ਨੂੰ ਕਿਹਾ ਗਿਆ ਸੀ। ਕੁਝ ਰਾਜਿਆਂ ਸਾਹਮਣੇ ਤਾਂ ਇਹ ਸਮੱਸਿਆ ਖੜ੍ਹੀ ਹੋ ਗਈ ਸੀ ਕਿ ਜੇ ਕਿ ਉੱਚੇ ਤਖਤ 'ਤੇ ਬੈਠੇ ਸਮਰਾਟ ਅੱਗੇ ਆਪਣੀ ਨਿਸ਼ਠਾ ਕਿਵੇਂ ਪ੍ਰਗਟ ਕੀਤੀ ਜਾਏ, ਕਿਉਂ ਜੋ ਉਹਨਾਂ ਨੇ ਸਮਰਾਟ ਦੇ ਸਾਹਮਣੇ ਝੁਕ ਝੁਕ ਕੇ ਜਾਣਾ ਸੀ ਤੇ ਉਸੇ ਤਰ੍ਹਾਂ ਝੁਕਿਆਂ ਝੁਕਿਆਂ ਮੁੜ ਕੇ ਆਪਣੀ ਥਾਂ ਉੱਤੇ ਆ ਕੇ ਬੈਠਣਾ ਸੀ। ਆਪਣੇ ਆਪ ਨੂੰ ਸੂਰਜਵੰਸ਼ੀ ਤੇ ਰਾਮ ਤੇ ਕ੍ਰਿਸ਼ਨ ਦੀ ਵੰਸ਼ ਪਰੰਪਰਾ ਦੇ ਰਾਜੇ ਮਹਾਰਾਜੇ ਕਹਿਣ ਵਾਲੇ ਇਹਨਾਂ ਰਾਜਿਆਂ ਲਈ ਇਹ ਸਭ ਕੁਝ ਸੱਚਮੁੱਚ ਹੀ ਬੇਇੱਜ਼ਤੀ ਭਰਿਆ ਸੀ। ਬੜੌਦੇ ਦੇ ਰਾਜੇ ਮਹਾਰਾਜਾ ਸਾਇਆਜੀ ਰਾਓ ਗਾਇਕਵਾੜ ਦਾ ਕਿੱਸਾ ਤਾਂ ਖਾਸਾ ਪ੍ਰਸਿੱਧ ਹੈ ਕਿ ਜਦੋਂ ਉਹ ਬ੍ਰਿਟਿਸ਼ ਸਮਰਾਟ ਦੇ ਦਰਬਾਰ 'ਚ ਪੇਸ਼ ਹੋਣ ਲਈ ਗਿਆ ਤਾਂ ਉਸ ਵੇਲੇ ਨਾ ਤਾਂ ਆਪਣੀ ਰਤਨਾ ਜਿਹੜੀ ਤਲਵਾਰ ਨਾਲ ਲੈ ਕੇ ਗਿਆ ਤੇ ਨਾ ਹੀ ਸ਼ਾਹੀ ਪੋਸ਼ਾਕ ਪਹਿਨ ਕੇ ਹੀ ਗਿਆ। ਇੱਕ ਸਾਦਾ ਜਿਹਾ ਸਫੈਦ ਕੋਟ, ਖੁੱਲ੍ਹੀ ਮੂਹਰੀ ਦਾ ਪਜਾਮਾ ਤੇ ਪਗੜੀ ਬੰਨ੍ਹ ਕੇ ਦਰਬਾਰ 'ਚ ਚਲਾ ਗਿਆ ਤੇ ਤਲਵਾਰ ਦੀ ਥਾਂ ਤੇ ਲੱਕੜ ਦੀ ਇੱਕ ਖੂੰਡੀ ਜਿਹੀ ਉਹਨੇ ਆਪਣੇ ਨਾਲ ਲੈ ਲਈ। ਉਸ ਖੂੰਡੀ ਨੂੰ ਹੀ ਝੁਕਾ ਕੇ ਉਹਨੇ ਮਹਾਰਾਜੇ ਦਾ ਸਵਾਗਤ ਕੀਤਾ ਸੀ। ਇਸ ਵਤੀਰੇ ਤੋਂ ਬ੍ਰਿਟਿਸ਼ ਸਮਰਾਟ ਤੇ ਪੂਰੀ ਬਰਤਾਨਵੀ ਕੌਮ ਜਿਹੜੀ ਇਹ ਤਿਲਮਿਲਾ ਉੱਠੀ ਸੀ। ਇਸ ਮੌਕੇ ਤੇ ਲਈ ਫਿਲਮ ਜਦੋਂ ਲੰਡਨ ਦੇ ਥੀਏਟਰ 'ਚ ਦਿਖਾਈ, ਸਕਾਲਾ ਥੀਏਟਰ 'ਚ, ਤਾਂ ਦਰਸ਼ਕਾਂ ਨੇ ਚੀਕ ਚੀਕ ਕੇ ਮਹਾਰਾਜੇ ਨੂੰ ਦੇਸ਼ ਦਾ ਗੱਦਾਰ ਕਹਿੰਦੇ ਹੋਏ ਮੰਗ ਕੀਤੀ ਕਿ ਇਸ ਰਾਜ ਧਰੋਹੀ ਨੂੰ ਫਾਹੇ ਟੰਗ ਦਿਓ, ਇਹਨੂੰ ਗੱਦੀ ਤੋਂ ਲਾਹ ਦਿਓ। ਸਿਨੇਮਾ ਹਾਲ 'ਚ ਪਏ ਇਸ ਰੌਲੇ ਨੂੰ ਬੜੀ ਮੁਸ਼ਕਲ ਨਾਲ ਠੰਡਾ ਕੀਤਾ ਜਾ ਸਕਿਆ ਸੀ। ਇਸ ਤਰ੍ਹਾਂ ਬ੍ਰਿਟਿਸ਼ ਸਰਕਾਰ ਨੇ ਆਪਣੇ ਕਠਪੁਤਲੀ ਸੰਤਰੀਆਂ ਨੂੰ ਬਿਠਾ ਕੇ ਭਾਰਤੀ ਰਿਆਸਤਾਂ ਦੇ ਰਾਜਿਆਂ ਦੇ ਹੱਥਾਂ ਵਿੱਚੋਂ ਤਾਕਤ ਖੋਹੀ ਤੇ ਉਹਨਾਂ ਨੂੰ ਨਪੁੰਸਕ ਤੇ ਨਕਾਰਾ ਬਣਾਤਾ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।